ਸਨਮਾਨਯੋਗ ਸਤਿਗੁਰਾਂ ਦੀ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਸਾਹਿਬਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਆਓ ਚੱਲ ਰਹੀ ਲੜੀਵਾਰ ਜੋ ਗੁਰ ਇਤਿਹਾਸ ਵਿਚਾਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਬਾਰੇ ਅਸੀਂ ਸੁਣ ਰਹੇ ਸਾਂ। ਕਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਗ੍ਰਿਫਤਾਰੀ ਦੇਣ ਲਈ ਚਾਲੇ ਪਾਏ। ਨਾਲ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਇਹ ਗ੍ਰਿਫਤਾਰ ਹੋਏ ਤੇ ਦੋ ਗੁਰਸਿੱਖ ਭਾਈ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ ਇਹ ਸਾਈਡ ਤੇ ਰਹੇ। ਆਪਾਂ ਇਤਿਹਾਸ ਸਰਵਣ ਕੀਤਾ ਕਿ ਕਿਸ ਤਰ੍ਹਾਂ ਚਾਂਦਨੀ ਚੌਂਕ ਵਿੱਚ ਪਹਿਲਾਂ ਤਿੰਨ ਇਹ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਫਿਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ। ਸਤਿਗੁਰ ਜੀ ਕਿਰਪਾ ਕਰਨ, ਸਾਨੂੰ ਬਖਸ਼ਿਸ਼ ਕਰਨ, ਸਾਨੂੰ ਇਸ ਇਤਿਹਾਸ ਵਿੱਚੋਂ, ਇਸ ਜੀਵਨੀ ਵਿੱਚੋਂ ਕੁਝ ਸੇਧ ਮਿਲ ਸਕੇ। ਜਿਹੜੇ ਇਹ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਸ਼ਹੀਦ ਹੋਏ ਸਨ, ਇਹ ਜਲਾਦਾਂ ਨੇ ਬਾਅਦ ਵਿੱਚ ਇਹਨਾਂ ਨੂੰ ਦਰਖਤ ਦੇ ਨਾਲ ਪੁੱਠੇ ਵੀ ਟੰਗਿਆ ਗਿਆ ਸੀ ਸ਼ਹੀਦ ਕਰਨ ਤੋਂ ਬਾਅਦ। ਭਾਈ ਦਿਆਲਾ ਜੀ ਦਾ ਤਾਂ ਪਿੰਜਰ ਰਹਿ ਗਿਆ ਸੀਗਾ ਪਾਣੀ ਵਿੱਚ ਉਬਲ ਕੇ। ਭਾਈ ਮਤੀ ਦਾਸ ਜੀ ਦਾ ਸਰੀਰ ਦੋ ਫਾੜ ਕਰ ਦਿੱਤਾ ਸੀਗਾ ਤੇ ਭਾਈ ਸਤੀ ਦਾਸ ਜੀ ਦਾ ਜੋ ਸਰੀਰ ਸੀਗਾ ਉਹ ਰੂੰ ਦੇ ਵਿੱਚ ਲਪੇਟ ਕੇ ਤੇਲ ਪਾ ਕੇ ਸਾੜਿਆ ਗਿਆ ਸੀ, ਅੱਧ ਸੜਿਆ ਸਰੀਰ। ਇਹ ਤਿੰਨੇ ਗੁਰਸਿੱਖਾਂ ਦਾ ਸਰੀਰ ਦਰਖਤ ਦੇ ਨਾਲ ਪੁੱਠਾ ਵੀ ਟੰਗਿਆ ਗਿਆ। ਤੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਚਾਰ ਗੇਟ ਦਿੱਲੀ ਦੇ ਮੰਨੇ ਗਏ ਆ, Lahori gate, Delhi gate, Ajmeri gate ਤੇ ਕਸ਼ਮੀਰੀ ਗੇਟ। ਇਹ ਚਾਰ ਗੇਟਾਂ ਤੇ ਕਹਿੰਦੇ ਸੀ ਕਿ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਟੁਕੜੇ ਚਾਰ ਕਰਕੇ ਇਹ ਗੇਟਾਂ ਤੇ ਟੰਗਣੇ, ਔਰੰਗਜ਼ੇਬ ਨੇ ਕਿਹਾ ਸੀ। ਤੇ ਇੱਧਰ ਪਹਿਲਾਂ ਗੁਰਸਿੱਖ ਬੈਠ ਕੇ ਇੱਕ ਵਿਚਾਰ ਕਰਦੇ ਨੇ, ਭਾਈ ਲੱਖੀ ਸ਼ਾਹ ਵਣਜਾਰਾ, ਉਹਨਾਂ ਦੇ ਬੱਚੇ ਭਾਈ ਜੈਤਾ ਜੀ, ਭਾਈ ਗੁਰਦਿੱਤਾ ਜੀ, ਇਹ ਇੱਕ ਦਿਨ ਪਹਿਲਾਂ ਵਿਚਾਰ ਕਰਦੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਸ਼ਹੀਦ ਕਰਨਾ ਹੈ ਤੇ ਆਪਣਾ ਆਹ ਰੋਲ ਹੋਏਗਾ। ਭਾਈ ਜੈਤਾ ਜੀ ਦੀ ਡਿਊਟੀ ਲੱਗ ਗਈ, ਲੱਖੀ ਸ਼ਾਹ ਵਣਜਾਰੇ ਦੀ ਡਿਊਟੀ ਲੱਗ ਗਈ, ਇਹਨਾਂ ਸਿੱਖਾਂ ਦੀ ਜਿਹੜੀ ਡਿਊਟੀ, ਜਿਹੜੀ ਸੇਵਾ ਲੱਗੀ ਹੈ। ਹੁਣ ਲੱਖੀ ਸ਼ਾਹ ਵਣਜਾਰੇ ਨੇ ਕਿਹਾ ਸੀਗਾ ਕਿ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਜਾਏਗਾ, ਰਸਤੇ ਕੱਚੇ ਹੁੰਦੇ ਸੀਗੇ, ਮੈਂ ਆਪਣੇ 100 ਗੱਡੇ ਉਸ ਰਸਤੇ ਥਾਣੀ ਕੱਢਾਂਗਾ ਰੂੰ ਦੇ ਭਰੇ ਹੋਏ। 100 ਗੱਡਿਆਂ ਨਾਲ 200 ਬੈਲ, ਇੱਕ ਗੱਡੇ ਨਾਲ 2 ਬੈਲ ਹੁੰਦੇ। 100 ਗੱਡੇ ਲੈ ਕੇ ਨਿਕਲਾਂਗਾ, ਹਫੜਾ ਦਫੜੀ ਮਚ ਜਾਏਗੀ। ਤੇ ਭਾਈ ਜੈਤਾ ਜੀ ਨੂੰ ਕਿਹਾ ਸੀ ਕਿ ਤੁਸੀਂ ਸੀਸ ਚੱਕ ਲਿਓ। ਧੂਲ ਮਿੱਟੀ ਉੱਡੀ, ਲੱਖੀ ਸ਼ਾਹ ਵਣਜਾਰੇ ਨੇ ਉਹ 100 ਗੱਡਾ ਜਿਹੜਾ ਬੈਲ ਨਾਲ ਸੀ ਜਿਹੜੇ 200, ਉਹ ਜਦੋਂ ਭਜਾਏ ਧੂਲ ਘੱਟਾ ਉੱਡਿਆ ਤੇ ਭਾਈ ਜੈਤਾ ਜੀ ਨੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇੱਕ ਟੋਕਰੇ ਵਿੱਚ ਪਾ ਲਿਆ, ਇੱਕ ਟੋਕਰੀ ਸੀ ਉਹਦੇ ਵਿੱਚ ਪਾ ਲਿਆ। ਤੇ ਲੱਖੀ ਸ਼ਾਹ ਵਣਜਾਰਾ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੜ ਸੀਗਾ ਉਹ ਗੱਡੇ ਵਿੱਚ ਰੱਖ ਲਿਆ। ਤੇ ਇਹ ਉੱਥੋਂ ਹਫੜਾ ਦਫੜੀ ਹੋ ਗਈ, ਉੱਥੋਂ ਨਿਕਲੇ ਤੇ ਭਾਈ ਜੈਤਾ ਜੀ ਇਹ ਇੱਕ ਰਸਤੇ ਹੋ ਗਏ ਤੇ ਲੱਖੀ ਸ਼ਾਹ ਵਣਜਾਰਾ ਸੀ, ਇਹ ਗੁਰੂ ਪਾਤਸ਼ਾਹ ਜੀ ਦਾ ਧੜ ਲੈ ਕੇ ਇਹ ਆਪਣੇ ਘਰ ਵੱਲ ਆ ਗਿਆ।
ਹੁਣ ਘਰ ਆ ਕੇ ਹੁਣ ਮੁਗਲਾਂ ਨੂੰ ਹੋਇਆ ਸੀਗਾ ਕਿ ਇਹ ਕੀ ਹੋ ਗਈ ਅਫੜਾ ਦਫੜੀ, ਉਹ ਵੀ ਦੇਖ ਰਹੇ ਸੀਗੇ। ਹੁਣ ਲੱਖੀ ਸ਼ਾਹ ਵਣਜਾਰੇ ਨੇ ਕੀ ਕੀਤਾ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਧੜ ਸੀਗਾ ਨਾ ਆਪਣੇ ਘਰੇ ਰੱਖਿਆ, ਜਿਹੜਾ ਉੱਥੋਂ ਦਾ ਫਰਨੀਚਰ ਸੀ ਉਸ ਦੇ ਘਰ ਦਾ, ਉਹ ਕਹਿੰਦੇ ਤੋੜ ਕੇ ਇਕੱਠਾ ਕੀਤਾ, ਉੱਥੇ ਧੜ ਰੱਖਿਆ। ਕਹਿੰਦੇ ਲੱਖੀ ਸ਼ਾਹ ਵਣਜਾਰੇ ਨੇ ਨਾ ਆਪਣੇ ਘਰ ਦੇ ਵਿੱਚ ਹੀ ਉਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਧੜ ਸੀਗਾ ਉਸ ਦਾ ਸੰਸਕਾਰ ਕੀਤਾ। ਆਪਣੇ ਘਰ ਦੇ ਵਿੱਚ ਜਦੋਂ ਅੱਗ ਲਾਈ ਤੇ ਅੱਗ ਹੋਰ ਵੀ ਫੈਲ ਗਈ, ਇਹ ਬਾਹਰ ਆ ਗਏ, ਸਾਰੇ ਘਰ ਨੂੰ ਅੱਗ ਲੱਗ ਗਈ ਲੱਖੀ ਸ਼ਾਹ ਵਣਜਾਰੇ ਦੇ। ਤੇ ਉੱਥੇ ਰੌਲਾ ਪੈ ਗਿਆ ਕਿ ਲੱਖੀ ਸ਼ਾਹ ਵਣਜਾਰੇ ਦੇ ਘਰ ਨੂੰ ਅੱਗ ਲੱਗ ਗਈ, ਅੱਗ ਲੱਗ ਗਈ। ਬਾਹਰ ਲੱਖੀ ਸ਼ਾਹ ਵਣਜਾਰਾ ਵੀ ਖਲੋਤਾ, ਉਹ ਵੀ ਕਹਿ ਰਿਹਾ ਹਾਂ ਬਈ ਮੇਰੇ ਘਰ ਨੂੰ ਅੱਗ ਲੱਗ ਗਈ। ਮੁਗਲਾਂ ਨੂੰ ਕੋਈ ਖਬਰ ਨਹੀਂ ਕਿ ਇੱਥੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਧੜ ਸੰਸਕਾਰ ਕੀਤਾ ਗਿਆ। ਹੁਣ ਲੱਖੀ ਸ਼ਾਹ ਵਣਜਾਰੇ ਦੀ ਕਿੰਨੀ ਦੇਣ ਸੀਗੀ। ਸ਼ਾਹ ਸੀ ਇੱਕ ਸ਼ਾਹ ਉਹ ਮੱਖਣ ਸ਼ਾਹ ਲੁਬਾਣਾ, ਜਿਸਨੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ, ਗੁਰੂ ਲਾਧੋ ਰੇ ਗੁਰੂ ਲਾਧੋ ਰੇ। ਧਨਾੜ ਬਹੁਤ ਸੀ। ਇੱਕ ਸ਼ਾਹ ਇਹ ਲੱਖੀ ਸ਼ਾਹ ਵਣਜਾਰਾ, ਜਿਹਨੇ ਏਡੀ ਵੱਡੀ ਸੇਵਾ ਲਈ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਧੜ ਨੂੰ ਸੰਸਕਾਰ ਕੀਤਾ, ਆਪਣੇ ਘਰ ਨੂੰ ਹੀ ਜਲਾ ਦਿੱਤਾ, ਕੋਈ ਪਰਵਾਹ ਨਹੀਂ ਕੀਤੀ। ਸ਼ਾਹਾਂ ਦਾ ਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਿੰਨੀਆਂ ਅਸੀਸਾਂ ਦਿੱਤੀਆਂ ਹੋਣਗੀਆਂ। ਤੇ ਇਧਰਲੇ ਬੰਨੇ ਭਾਈ ਜੈਤਾ ਜੀ ਸਿਰ ਤੇ ਟੋਕਰਾ ਰੱਖਿਆ ਏ ਤੇ ਸੀਸ ਵਿੱਚ ਹੈ, ਚਾਦਰਾਂ ਵਿੱਚ ਲਪੇਟਿਆ ਹੋਇਆ ਏ ਤੇ ਤੁਰੇ ਜਾ ਰਹੇ ਨੇ। ਦਿਨ ਲੰਘ ਗਿਆ, ਸ਼ਾਮਾਂ ਪਈਆਂ ਨੇ, ਇੱਕ ਇਲਾਕੇ ਵਿੱਚ ਪਹੁੰਚਦੇ ਨੇ, ਉੱਥੇ ਝਾੜੀਆਂ ਦੇ ਵਿੱਚ ਬੈਠਦੇ ਨੇ। ਕਹਿੰਦੇ ਨੇ ਇੱਕ ਧੋਬੀ ਉੱਥੇ ਕੱਪੜੇ ਧੋ ਰਿਹਾ ਸੀ। ਉਹ ਕੱਪੜੇ ਧੋਂਦੇ ਧੋਂਦੇ ਜਦੋਂ ਕੱਪੜੇ ਪਾਉਣ ਲੱਗਾ ਤੇ ਉਹਨੇ ਕੀ ਵੇਖਿਆ ਕਿ ਇਹ ਕੋਈ ਸਿੱਖ ਬੈਠਾ ਏ। ਉਹ ਧੋਬੀ ਆਵਾਜ਼ ਮਾਰਦਾ ਏ, ਤੂੰ ਸਿੱਖ ਹੈ? ਤੇ ਅੱਗੇ ਭਾਈ ਜੈਤਾ ਜੀ ਕਹਿੰਦੇ ਹਾਂ ਮੈਂ ਸਿੱਖ ਹਾਂ।
ਮੈਂ ਇੱਕ ਬੇਨਤੀ ਕਰਾਂ। ਹੁਣ ਇਹ ਧੋਬੀ ਕਹਿ ਰਿਹਾ। ਕਹਿੰਦੇ ਹਾਂ ਕਰੋ। ਕਹਿੰਦੇ ਤੁਸੀਂ ਕਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮਿਲੇ ਹੋ? ਉਹ ਸਿੱਖ ਕਹਿੰਦਾ ਹਾਂ। ਭਾਈ ਜੈਤਾ ਜੀ ਕਹਿੰਦੇ ਮਿਲੇ ਆ, ਮੈਂ ਹੁਣ ਵੀ ਮਿਲਿਆ ਹੀ ਹੋਇਆ ਆ। ਕਹਿੰਦੇ ਅੱਛਾ। ਕਹਿੰਦੇ ਪਹਿਲਾਂ ਮੈਨੂੰ ਇੱਕ ਇਹ ਗੱਲ ਦੱਸ ਕਿ ਗੁਰੂ ਜੀ ਝੂਠ ਵੀ ਬੋਲਦੇ ਨੇ? ਹੁਣ ਭਾਈ ਜੈਤਾ ਜੀ ਕਹਿੰਦੇ ਨਹੀਂ, ਗੁਰੂ ਜੀ ਕਦੇ ਝੂਠ ਨਹੀਂ। ਕਹਿੰਦੇ ਨਹੀਂ ਗੁਰਸਿੱਖਾ, ਝੂਠ ਵੀ ਬੋਲਦੇ ਨੇ, ਮੈਨੂੰ ਬੋਲਿਆ ਏ। ਹੁਣ ਭਾਈ ਜੈਤਾ ਜੀ ਕਹਿੰਦੇ ਨੇ ਕਦੇ ਗੱਲਾਂ ਵਧੀਆ ਕਰਦਾ ਹੈ, ਕਦੇ ਤੂੰ ਗੱਲਾਂ ਹੋਰ ਤਰੀਕੇ ਨਾਲ ਕਰਦਾ ਹੈ, ਗੱਲ ਸਮਝ ਜੀ ਨਹੀਂ ਲੱਗਦੀ। ਕਹਿੰਦੇ ਨਹੀਂ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਝੂਠ ਵੀ ਬੋਲਦੇ ਨੇ। ਹੁਣ ਭਾਈ ਜੈਤਾ ਜੀ ਕਹਿੰਦੇ ਗੱਲ ਦੱਸ ਕੀ ਹੈ? ਕਹਿੰਦੇ ਮੈਂ ਗਿਆ ਸਾਂ ਅਨੰਦਪੁਰ ਸਾਹਿਬ, ਮੈਂ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਿ ਕਦੇ ਆਇਓ ਗਰੀਬ ਦੇ ਘਰ ਵੀ ਚਰਨ ਪਾਇਓ, ਕਦੇ ਆਇਓ ਕਦੇ ਗਰੀਬ ਦੇ ਘਰ ਦੇ ਚਰਨ ਪਾਇਓ। ਮੈਂ ਬੇਨਤੀ ਕਰਕੇ ਆਇਆ ਸਾਂ ਤੇ ਪਾਤਸ਼ਾਹ ਨੇ ਉਦੋਂ ਕਿਹਾ ਸਾ ਕਿ ਆਵਾਂਗੇ। ਤੇ ਮੈਂ ਫੇਰ ਕਿਹਾ ਸੀ ਪਾਤਸ਼ਾਹ ਜੀਓ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਓ, ਇੱਕ ਵਾਰੀ ਸੋਚ ਕੇ ਦੱਸਿਓ, ਮੈਂ ਉਡੀਕ ਕਰਾਂਗਾ ਤੁਹਾਡੀ, ਤੁਸੀਂ ਆਇਓ ਜ਼ਰੂਰ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਆਵਾਂਗੇ ਜ਼ਰੂਰ, ਪਰ ਜਦੋਂ ਅਸੀਂ ਆਵਾਂਗੇ ਤੂੰ ਪਹਿਚਾਨ ਲਵੇਂਗਾ, ਤੇਰੇ ਕੋਲ ਪਹਿਚਾਨ ਹੋ ਜਾਏਗੀ ਸਾਡੀ। ਤੇ ਅੱਗਿਓਂ ਹੱਥ ਜੋੜ ਕੇ ਮੈਂ ਕਿਹਾ ਸੀ ਪਾਤਸ਼ਾਹ ਜੀ ਤੁਸੀਂ ਆਓ ਤਾਂ ਸਹੀ ਗਰੀਬ ਦੇ ਘਰ। ਇਹ ਹੁਣ ਹੱਥ ਜੋੜ ਕੇ ਕਹਿੰਦਾ ਮੈਂ ਆ ਗਿਆ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਤੋਂ ਦਿੱਲੀ ਵੱਲ ਆਣੇ ਨੇ, ਤੇ ਮੈਂ ਸੋਚਿਆ ਕਿ ਕੱਲ ਆਣਗੇ, ਹੁਣ ਦਿੱਲੀ ਜਾ ਰਹੇ ਨੇ, ਗ੍ਰਿਫਤਾਰੀਆਂ ਦੇਣ ਜਾ ਰਹੇ ਨੇ। ਸੁਣਨ ਚ ਆਇਆ ਸੀਗਾ ਕਿ ਜਾਂਦੇ ਵਕਤ ਸ਼ਾਇਦ ਮੇਰੇ ਘਰ ਹੋ ਕੇ ਜਾਣਗੇ, ਪਰ ਪਤਾ ਲੱਗਿਆ ਕਿ ਇੱਕ ਦਿਨ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ।
ਫਿਰ ਪਤਾ ਲੱਗਿਆ ਦੂਜੇ ਦਿਨ ਭਾਈ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਫਿਰ ਪਤਾ ਲੱਗਿਆ ਕਿ ਭਾਈ ਸਤੀ ਦਾਸ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਫਿਰ ਜਿਹੜਾ ਨਹੀਂ ਸੁਣਨਾ ਸੀ ਉਹ ਵੀ ਸੁਣਨ 'ਚ ਆਇਆ। ਕਹਿੰਦੇ ਇਹ ਵੀ ਸੁਣਨ 'ਚ ਆਇਆ ਕਿ ਕੱਲ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਚਾਂਦਨੀ ਚੌਕ ਵਿੱਚ ਸ਼ਹੀਦ ਕਰ ਦਿੱਤਾ ਗਿਆ ਏ। ਪਰ ਪਾਤਸ਼ਾਹ ਨੇ ਤੇ ਮੈਨੂੰ ਕਿਹਾ ਸੀਗਾ ਕਿ ਮੈਂ ਘਰੇ ਆਵਾਂਗਾ। ਹੁਣ ਭਾਈ ਜੈਤਾ ਜੀ ਕਹਿੰਦੇ ਨੇ, ਤੂੰ ਘਰੇ ਉਡੀਕਣਾ ਸੀ, ਤੂੰ ਘਰੇ ਬੈਠਣਾ ਸੀ, ਉਹ ਸ਼ਰਧਾ ਭਾਵਨਾ ਰੱਖਣੀ ਸੀ, ਪਾਤਸ਼ਾਹ ਜ਼ਰੂਰ ਆਉਂਦੇ। ਹੁਣ ਜਿਹੜਾ ਇਹ ਦੇਵਾ ਰਾਮ ਸੀ ਨਾ, ਇਹ ਕਹਿੰਦਾ ਤੁਹਾਡੇ ਨਾਲ ਗੱਲ ਕਰਕੇ ਕੁਝ ਮਨ ਨੂੰ ਠਹਿਰਾ ਆ ਰਿਹਾ, ਤੁਸੀਂ ਚੱਲੋ ਅੱਜ ਰਾਤ ਮੇਰੇ ਘਰ ਠਹਿਰੋ, ਫਿਰ ਤੁਸੀਂ ਗਾਂਹ ਤੁਰ ਪਿਓ। ਹੁਣ ਭਾਈ ਜੈਤਾ ਜੀ ਨੂੰ ਦੇਵਾ ਰਾਮ ਆਪਣੇ ਘਰੇ ਲੈ ਕੇ ਜਾ ਰਿਹਾ ਹੈ ਤੇ ਭਾਈ ਜੈਤਾ ਜੀ ਨੇ ਸਿਰ ਤੇ ਟੋਕਰਾ ਚੱਕਿਆ ਹੋਇਆ ਏ। ਹੁਣ ਘਰੇ ਜਾ ਕੇ ਜਦੋਂ ਦੇਵਾ ਰਾਮ ਨੇ ਆਪਣੇ ਘਰ ਦਾ ਬੂਹਾ ਖੋਲ੍ਹਿਆ ਤੇ ਭਾਈ ਜੈਤਾ ਜੀ ਕਹਿੰਦੇ ਕਿ ਜੇ ਤੇਰੇ ਘਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਉਂਦੇ ਤਾਂ ਕਿੱਥੇ ਬਿਠਾਉਂਦਾ? ਉਹ ਝੱਟ ਅੰਦਰੋਂ ਗਿਆ, ਇੱਕ ਪੀੜਾ ਲੈ ਕੇ ਆਇਆ। ਕਹਿੰਦੇ ਇਹ ਪੀੜਾ ਮੈਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਵਾਸਤੇ ਰੱਖਿਆ, ਕਿ ਇੱਥੇ ਬਿਠਾਵਾਂਗਾ। ਭਾਈ ਜੈਤਾ ਜੀ ਕਹਿੰਦੇ ਬਸ ਹੋਰ? ਫਿਰ ਕਹਿੰਦੇ ਹਾਂ, ਇੱਕ ਖੇਸ ਵੀ ਗੁਣਿਆ, ਨਵਾਂ ਖੇਸ ਕੱਢ ਕੇ ਉਹ ਪੀੜੇ ਤੇ ਵਿਛਾ ਦਿੱਤਾ। ਕਹਿੰਦੇ ਇੱਥੇ ਮੈਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਿਠਾਉਣਾ ਸੀਗਾ। ਭਾਈ ਜੈਤਾ ਜੀ ਨੇ ਸਿਰ ਤੋਂ ਟੋਕਰਾ ਉਤਾਰਿਆ ਤੇ ਉਹ ਪੀੜੇ ਤੇ ਜਦੋਂ ਰੱਖਿਆ, ਇਹ ਦੇਵਾ ਰਾਮ ਭੁੱਬਾ ਮਾਰ ਕੇ ਰੋ ਪਿਆ। ਕਹਿੰਦਾ ਚੱਕ ਲੈ ਇਹਨੂੰ, ਕੀ ਹੋਇਆ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਹੀਂ ਆਏ, ਪਰ ਇਹ ਪੀੜੇ ਤੇ ਹੋਰ ਕੁਛ ਵੀ ਨਹੀਂ ਰੱਖ ਸਕਦੇ, ਇਹ ਪੀੜੇ ਤੇ ਸਿਰਫ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਹੀ ਬੈਠ ਸਕਦੇ ਨੇ। ਤੂੰ ਆਪਣਾ ਸਮਾਨ ਚੱਕ ਲੈ, ਨਹੀਂ ਤਾਂ ਮੈਂ ਖਿਲਾਰ ਦੇਣਾ ਏ, ਮੁੜ ਕੇ ਇਕੱਠਾ ਕਰਦਾ ਫਿਰੇਗਾ। ਭਾਈ ਜੈਤਾ ਜੀ ਕਹਿੰਦੇ ਦੇਵਾ ਰਾਮ ਜੀ, ਇਹ ਸਮਾਨ ਨਹੀਂ, ਇਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਹੈ। ਹੁਣ ਦੇਵਾ ਰਾਮ ਪਹਿਲਾਂ ਤਾਂ ਠਹਿਰ ਗਿਆ ਕਿ ਪਾਤਸ਼ਾਹ ਇਸ ਰੂਪ ਦੇ ਵਿੱਚ ਆਣਾ ਸੀਗਾ।
ਹੁਣ ਕਹਿੰਦੇ ਦਰਸ਼ਨ ਕਰ। ਕਹਿੰਦੇ ਉਹ ਟੋਕਰੇ ਦੇ ਵਿੱਚ ਨਾ ਪੰਜ ਰੁਮਾਲਿਆਂ ਦੇ ਵਿੱਚ, ਪੰਜ ਚਾਦਰਾਂ ਦੇ ਵਿੱਚ ਉਹ ਸੀਸ ਨੂੰ ਲਪੇਟਿਆ ਹੋਇਆ ਸੀ। ਹੁਣ ਭਾਈ ਜੈਤਾ ਜੀ ਪਹਿਲੀ ਚਾਦਰ ਚੁੱਕਦੇ ਨੇ, ਇਧਰੋਂ ਦੇਵਾ ਰਾਮ ਨਾਲ ਨਾਲ ਰੋ ਰਿਹਾ ਹੈ। ਦੂਜੀ ਚਾਦਰ ਚੁੱਕਦੇ ਨੇ, ਫਿਰ ਤੀਜੀ ਚਾਦਰ ਚੁੱਕਦੇ ਨੇ, ਥੋੜਾ ਜਿਹਾ ਖੂਨ ਦਿਖਿਆ। ਇਹ ਫੇਰ ਭੁੱਬਾ ਮਾਰ ਕੇ ਰੋਣ ਲੱਗ ਪਿਆ। ਭਾਈ ਜੈਤਾ ਜੀ ਨੇ ਮੂੰਹ ਤੇ ਹੱਥ ਰੱਖ ਲਿਆ, ਕਹਿੰਦੇ ਨਾ ਮੈਂ ਉੱਥੋਂ ਦਿੱਲੀੋਂ ਆ ਰਿਹਾ ਏ, ਪਿੱਛੇ ਮੁਗਲ ਵੀ ਲੱਗੇ ਹੋਏ ਨੇ, ਇਹ ਸੀਸ ਦੀ ਸੇਵਾ ਅਨੰਦਪੁਰ ਸਾਹਿਬ ਪਹੁੰਚਾਉਣੀ ਹੈ, ਨਾ ਰੋਲਾ ਪਾ, ਚੁੱਪ ਕਰ। ਵੇਖ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਨਾ, ਮੈਂ ਦਰਸ਼ਨ ਕਰ ਰਿਹਾ ਸੀਗਾ, ਮੇਰੀ ਅੱਖਾਂ ਸਾਹਮਣੇ ਹੋਇਆ ਏ। ਮੇਰਾ ਹੌਸਲਾ ਦੇਖ, ਮੈਂ ਹਲੇ ਅੱਖ ਤੋਂ ਅਥਰੂ ਤੱਕ ਨਹੀਂ ਵਗਾਇਆ। ਹੌਸਲਾ ਕਰ, ਵੱਡਾ ਹੌਸਲਾ ਕਰ। ਕਹਿੰਦੇ ਜਦੋਂ ਚੌਥੀ ਚਾਦਰ ਚੁੱਕੀ, ਹੋਰ ਖੂਨ ਨਾਲ ਉਹ ਲਿਬੜੀ ਪਈ ਸੀ। ਪੰਜਵੀਂ ਚਾਦਰ ਜਦੋਂ ਚੁੱਕਣ ਲੱਗੇ, ਜਦੋਂ ਮੁਖ ਤੋਂ ਉਹ ਸੀਸ ਤੋਂ, ਕਹਿੰਦੇ ਉਹ ਚਾਦਰ ਮੁਖ ਦੇ ਨਾਲ, ਦਾੜੇ ਦੇ ਨਾਲ ਥੋੜੀ ਚੰਬੜੀ ਸੀ ਖੂਨ ਦੇ ਨਾਲ। ਤੇ ਭਾਈ ਦਇਆ ਰਾਮ ਜੀ ਕਹਿੰਦੇ ਬਸ ਰਹਿਣ ਦੇ, ਕਰ ਲੈ ਦਰਸ਼ਨ। ਮੈਨੂੰ ਨਹੀਂ ਸੀ ਪਤਾ ਕਿ ਪਾਤਸ਼ਾਹ ਇਸ ਰੂਪ ਵਿੱਚ ਆਣਗੇ। ਪਾਤਸ਼ਾਹ ਜੀ ਸੱਚੇ ਹਨ, ਮੈਂ ਹੀ ਝੂਠਾ ਸਾਂ, ਮੈਂ ਹੀ ਪਹਿਚਾਨ ਨਾ ਸਕਿਆ। ਸਾਰੀ ਰਾਤ ਕਹਿੰਦੇ ਭਾਈ ਦੇਵਾ ਰਾਮ ਜੀ ਤੇ ਭਾਈ ਜੈਤਾ ਜੀ ਇਹ ਬੈਠੇ ਨੇ, ਸੀਸ ਪੀੜਾ ਤੇ ਰੱਖਿਆ ਹੈ, ਸੇਵਾ ਕਰ ਰਹੇ। ਫਿਰ ਸਵੇਰ ਹੋਈ, ਭਾਈ ਜੈਤਾ ਜੀ ਅਗਲੇ ਪੜਾਅ ਪਹੁੰਚੇ। ਇੱਥੇ ਭਾਈ ਦੇਵਾ ਰਾਮ ਜੀ ਤੇ ਅਗਲੇ ਜਿਹੜੇ ਪੜਾਅ ਤੇ ਸੀ ਉਹ ਰਾਮ ਦੇਵਾ ਜੀ ਅੰਬਾਲੇ ਦੀ ਧਰਤੀ ਤੇ ਦੂਜੇ ਪੜਾਅ ਤੇ ਰੁਕੇ। ਜਦੋਂ ਇਸ ਤਰ੍ਹਾਂ ਕਰਦੇ ਕਰਦੇ ਪੰਜ ਪੜਾਵਾਂ 'ਚ ਰੁਕੇ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਅਨੰਦਪੁਰ ਸਾਹਿਬ ਜਦੋਂ ਆਏ, ਮਾਤਾ ਗੁਜਰ ਜੀ, ਬਾਲ ਗੋਬਿੰਦ ਰਾਏ ਜੀ ਖਲੋਤੇ ਨੇ। 8.75 ਸਾਲ ਦੀ ਉਮਰ ਹੈ।
8.75 ਸਾਲ ਦੀ ਉਮਰ ਬਾਲ ਗੋਬਿੰਦ ਰਾਏ ਜੀ ਦੀ, ਮਾਤਾ ਗੁਜਰ ਕੌਰ ਜੀ ਖਲੋਤੇ ਨੇ ਤੇ ਇਹ ਭਾਈ ਜੈਤਾ ਜੀ ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਪਾਤਸ਼ਾਹ ਜੀ ਦਾ ਸੀਸ ਝੋਲੀ ਪਵਾਓ। ਹੁਣ ਮਾਤਾ ਜੀ ਨੇ ਜਦੋਂ ਸੀਸ ਝੋਲੀ 'ਚ ਪਵਾਇਆ ਨਾ, ਤੇ ਸੀਸ ਦੇ ਜਦੋਂ ਦਰਸ਼ਨ ਕੀਤੇ ਤੇ ਮਾਤਾ ਜੀ ਕਹਿਣ ਲੱਗੇ, ਸਾਈਆਂ ਤੇਰੀ ਤਾਂ ਨਿਭ ਗਈ, ਹੁਣ ਮੇਰੀ ਵੀ ਇਹ ਅਰਦਾਸ ਹੈ ਕਿ ਮੈਂ ਵੀ ਨਿਭਾ ਲਵਾਂ। ਜਾਂਦੇ ਵਕਤ ਤੇਰੇ ਨਾਲ ਵਾਅਦਾ ਕੀਤਾ ਸੀਗਾ, ਤੁਸੀਂ ਮੈਨੂੰ ਪਰਚਾ ਪਾ ਕੇ ਗਏ ਸੀਗੇ ਕਿ ਜਦੋਂ ਤੂੰ ਸੀਸ ਆਪਣੇ ਝੋਲੀ ਵਿੱਚ ਪਵਾ ਲੇਗੀ ਨਾ, ਤੇਰੀ ਅੱਖ ਚੋਂ ਅਥਰੂ ਨਾ ਆਇਆ ਤਾਂ ਸਮਝ ਲਈ ਤੂੰ ਪਾਸ ਹੈ, ਤੂੰ ਕਈ ਸ਼ਹੀਦੀਆਂ ਦੇਣੀਆਂ ਨੇ। ਸੱਚੇ ਪਾਤਸ਼ਾਹ ਤੇਰੀ ਨਿਭ ਗਈ, ਮੇਰੀ ਨਿਭ ਜਾਵੇ, ਇਹੀ ਅਰਦਾਸ ਹੈ। ਮਾਤਾ ਗੁਜਰ ਕੌਰ ਜੀ ਨੇ ਅਰਦਾਸ ਕੀਤੀ, ਉਹ ਸੀਸ ਦਾ ਸੰਸਕਾਰ ਕੀਤਾ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੀਸਗੰਜ ਬਣਿਆ ਹੈ। ਤੇ ਜਿੱਥੇ ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ ਹੈ, ਉੱਥੇ ਗੁਰਦੁਆਰਾ ਬਣਿਆ ਰਕਾਬਗੰਜ। ਉਹ ਘਰ ਗੁਰਦੁਆਰਾ ਰਕਾਬਗੰਜ ਬਣਿਆ। ਮਾਤਾ ਗੁਜਰ ਕੌਰ ਜੀ, ਬਾਲ ਗੋਬਿੰਦ ਰਾਏ ਜੀ ਆਪਣੇ ਪਿਤਾ ਦੇ ਦਰਸ਼ਨ ਕਰ ਰਹੇ ਨੇ। ਹੁਣ 8.75 ਸਾਲ ਦੀ ਉਮਰ ਦੇ ਵਿੱਚ ਉਹ ਜ਼ਿੰਮੇਵਾਰੀ ਜਿਹੜੀ ਕਿਸੇ ਵਕਤ 5 ਸਾਲਾਂ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਉਹ ਜ਼ਿੰਮੇਵਾਰੀ 5 ਸਾਲਾਂ ਦੇ ਵਿੱਚ ਸਾਂਭੀ ਸੀਗੀ ਗੁਰਤਾ ਗੱਦੀ ਦੀ, ਉਹ ਸੇਵਾ ਨਿਭਾਲੀ ਸੀ। ਅੱਜ ਪੌਣੇ ਸਾਲ ਦੀ ਜਿਹੜੀ ਉਮਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਉਮਰ ਦੇ ਵਿੱਚ ਇਹ ਜ਼ਿੰਮੇਵਾਰੀ ਸਾਂਭਣੀ ਹੈ। ਉਹ ਕਿਸ ਤਰ੍ਹਾਂ ਅਨੰਦਪੁਰ ਦੀਆਂ ਗਲੀਆਂ ਦੇ ਵਿੱਚ ਫਿਰ ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਕੌਤਕ ਕਰਦੇ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਫਿਰ ਇਹਨਾਂ ਦੇ ਘਰ ਦੇ ਵਿੱਚ 4 ਸਾਹਿਬਜ਼ਾਦੇ ਹੁੰਦੇ ਨੇ। ਇਹ ਸਾਰਾ ਆਪਾਂ ਜੋ ਇਤਿਹਾਸ ਹੈ ਇਹ ਆਉਂਦੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ।
ਅੱਜ ਆਪਾਂ ਇੰਨਾ ਕੁ ਸਰਵਣ ਕੀਤਾ ਹੈ ਕਿ ਭਾਈ ਜੈਤਾ ਜੀ ਦਿੱਲੀ ਤੋਂ ਆ ਕੇ ਮਾਤਾ ਗੁਜਰ ਕੌਰ ਜੀ ਅਤੇ ਬਾਲ ਗੋਬਿੰਦ ਰਾਏ ਜੀ ਇਹਨਾਂ ਨੂੰ ਸੀਸ ਦੀ ਜੋ ਸੇਵਾ ਦਿੰਦੇ ਨੇ, ਤੇ ਬਾਲ ਗੋਬਿੰਦ ਜੀ ਨੇ ਭਾਈ ਜੈਤਾ ਜੀ ਨੂੰ ਕਿਹਾ ਸੀਗਾ, ਰੰਗ ਰੈਟਾ ਗੁਰੂ ਕਾ ਬੇਟਾ, ਰੰਗਿਆ ਹੋਇਆ ਤੂੰ ਐਡੀ ਤਗੜੀ ਸੇਵਾ ਕੀਤੀ। ਸੋ ਆਉਂਦੇ ਦਿਨਾਂ ਦੇ ਵਿੱਚ ਆਪਾਂ ਇਤਿਹਾਸ ਸਰਵਣ ਕਰਾਂਗੇ। ਆਪ ਸੰਗਤਾਂ ਦਾ ਧੰਨਵਾਦ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀਆਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।